ਰਾਤ ਦਾ ਦੁੱਧ ਹੀ ਬਣ ਜਾਣਾ ਸੀ ਕਾਲ, ਉੱਜੜ ਜਾਣਾ ਸੀ ਹੱਸਦਾ ਖੇਡਦਾ ਪਰਿਵਾਰ। ਦੋਸਤੋ, ਅਕਸਰ ਹੀ ਬਹੁਤ ਸਾਰੇ ਲੋਕ ਰਾਤ ਨੂੰ ਸੌਣ ਤੋਂ ਪਹਿਲਾਂ ਦੁੱਧ ਪੀਂਦੇ ਨੇ, ਪਰ ਹੁਣ ਰਾਤ ਨੂੰ ਦੁੱਧ ਗਰਮ ਕਰਨ ਲੱਗੇ ਬਾਲ-ਬਾਲ ਬਚੀ ਔਰਤ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਗੈਸ ਵਾਲੇ ਚੁੱਲ੍ਹੇ ਉੱਪਰ ਇੱਕ ਸੱਪ ਦਿਖਾਈ ਦੇ ਰਿਹਾ ਏ। ਦਰਅਸਲ ਖਾਣਾ ਖਾਣ ਤੋਂ ਬਾਅਦ ਜਦੋਂ ਇਸ ਪਰਿਵਾਰ ਦੀ ਔਰਤ ਰਾਤ ਨੂੰ ਪੀਣ ਲਈ ਦੁੱਧ ਗਰਮ ਕਰਨ ਲਈ ਰਸੋਈ ਵਿੱਚ ਗਈ ਅਤੇ ਜਿਵੇਂ ਹੀ ਗੈਸੀ ਚੁੱਲ੍ਹਾ ਚਲਾ ਕੇ ਉਸ ਉੱਪਰ ਦੁੱਧ ਰੱਖਿਆ ਤਾਂ ਗੈਸੀ ਚੁੱਲ੍ਹੇ ਦੇ ਸਾਈਡ ਤੋਂ ਇੱਕੋ ਦਮ ਜ਼ਹਿਰੀਲਾ ਸੱਪ ਨਿਕਲ ਆਇਆ, ਜਿਸ ਨੂੰ ਦੇਖ ਕੇ ਔਰਤ ਡਰ ਕੇ ਆਪਣੇ ਘਰ ਵਾਲੇ ਨੂੰ ਆਵਾਜ਼ਾਂ ਮਾਰਨ ਲੱਗੀ ਅਤੇ ਉਸ ਦੇ ਘਰ ਵਾਲੇ ਨੇ ਮੌਕੇ ਤੇ ਸੱਪ ਨੂੰ ਬਾਹਰ ਕੱਢ ਕੇ ਮਾਰ ਦਿੱਤਾ ਅਤੇ ਇਸ ਦੀ ਵੀਡੀਓ ਬਣਾ ਲਈ। ਪਰ ਇਹ ਪਰਿਵਾਰ ਇਸ ਗੱਲ ਤੋਂ ਹੈਰਾਨ ਸੀ ਕਿ ਆਖਰ ਇਹ ਸੱਪ ਕਿਵੇਂ, ਕਦੋਂ ਤੇ ਕਿੱਥੋਂ ਆ ਗਿਆ, ਕਿਉਂਕਿ ਔਰਤ ਕੁਝ ਸਮਾਂ ਪਹਿਲਾਂ ਹੀ ਇਸ ਚੁੱਲ੍ਹੇ ਉੱਪਰ ਰੋਟੀ ਬਣਾ ਕੇ ਹਟੀ ਸੀ। ਸੋ ਤੁਸੀਂ ਵੀ ਹੋ ਜਾਓ ਸਾਵਧਾਨ, ਕੁਝ ਨਹੀਂ ਪਤਾ ਹੁੰਦਾ ਕਿ ਕਦੋਂ ਕੀ ਕਿੱਥੇ ਲੁੱਕ ਕੇ ਬੈਠ ਜਾਵੇ। ਸੋ ਆਪਣੇ ਵਿਚਾਰ ਕਮੈਂਟਾਂ ਵਿੱਚ ਦੇ ਕੇ ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ। ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।